ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ YouTube ਵਾਲੀ ਫੈਮਿਲੀ ਸਾਰੀ ਠੀਕ ਠਾਕ ਹੋਵੋਗੇ। ਅਤੇ ਗੱਲ ਕਰਦੇ ਹਾਂ ਜਿਹੜੀ 222 ਕਣਕ ਦਾ ਬੀਜ ਸਬਸਿਡੀ 'ਤੇ ਮਿਲਦਾ ਜੀ, 40 ਕਿੱਲੋ ਦਾ ਗੱਟਾ ਜੀ, ਅਤੇ ਉਵੇਂ 2000 ਦਾ ਵਾ 222 ਦਾ। ਅਤੇ ਮੰਨ ਲਓ ਸਬਸਿਡੀ 'ਤੇ 800 ਰੁਪਏ ਦਾ ਬਲਾਕ ਦੇ ਵਿੱਚ ਫਾਰਮ ਜਮ੍ਹਾਂ ਕਰਵਾਉਣਾ ਪੈਂਦਾ, ਪਰ ਫਾਰਮ ਤੁਹਾਨੂੰ ਘਰ ਬੈਠੇ ਆਪਣੇ ਤੁਹਾਡੇ ਫੋਨ ਤੋਂ ਮਿਲ ਜਾਣਾ ਜੀ। machinery.com 'ਤੇ ਜਾ ਕੇ, ਫੋਨ 'ਤੇ ਗੂਗਲ 'ਚ ਜਾ ਕੇ machinery.com ਭਰੋ। ਜਦੋਂ ਉਹ ਵੈਬਸਾਈਟ ਖੁੱਲ੍ਹ ਜਾਂਦੀ ਆ ਤਾਂ ਨਾਲ ਦੀ ਨਾਲ ਹੀ ਤੁਹਾਨੂੰ ਇੱਕ ਲੌਗਇਨ ਆਊਗਾ। ਪਹਿਲੇ ਲੌਗਇਨ 'ਤੇ ਹੀ ਲੌਗਇਨ ਕਰ ਦੇਣਾ, ਪਹਿਲੇ ਲਾਈਨ 'ਤੇ ਹੀ। ਤਾਂ ਉਹਦੇ 'ਚ ਤੁਹਾਨੂੰ ਆਪਸ਼ਨ ਆਊਗੀ ਕਿ ਤੁਸੀਂ ਕੋਈ ਮਸ਼ੀਨਰੀ ਬਾਰੇ ਸਬਸਿਡੀ ਭਰਨੀ ਆ ਜਾਂ ਤੁਸੀਂ ਬੀਜ ਬਾਰੇ, ਮੱਕੀ ਦਾ ਜਾਂ ਬੜੀ ਤਰ੍ਹਾਂ ਦੇ ਬੀਜ ਵੀ ਉੱਤੇ ਸਬਸਿਡੀ ਚੱਲਦੀ ਆ, ਨਰਮੇ 'ਤੇ ਜਿਵੇਂ ਮੱਕੀ 'ਤੇ। ਤੁਸੀਂ ਦੇਖ ਕੇ ਜਿਹੜੀ ਵੀ ਭਰਨੀ ਆ ਉੱਤੇ ਆਪਣਾ, ਪਰ ਤੁਹਾਡੀ ਡਿਟੇਲ ਪਹਿਲਾਂ ਫਿਲ ਹੋਈ ਹੋਣੀ ਚਾਹੀਦੀ ਆ ਕਿਸਾਨ ਦੀ। ਉਹ ਬਣਿਆ ਹੁੰਦਾ ਇੱਕ ਡਾਟਾ, ਉਹ 'ਚ ਬੈਂਕ ਅਕਾਊਂਟ ਤੁਹਾਡਾ ਅਤੇ ਕੁਛ ਆਧਾਰ ਕਾਰਡ ਜਿਵੇਂ KYC ਹੋਈ ਹੋਣੀ ਜ਼ਰੂਰੀ ਆ। ਤਾਂ ਜੇ ਤੁਹਾਡਾ ਖਾਤਾ ਬਣਿਆ ਹੋਊਗਾ ਤਾਂ ਉਹ ਪੋਰਟਲ 'ਤੇ ਤੁਸੀਂ ਤੁਹਾਡਾ ਨਾਮ ਜਾਲ ਪੈਣਾ, ਉੱਥੇ ਤੁਸੀਂ ਅਪਲਾਈ ਕਰਕੇ ਅਤੇ ਕਢਾ ਕੇ ਮੁੜ ਕੇ ਫਾਰਮ ਦਾ ਪ੍ਰਿੰਟ ਅਤੇ ਜੀਰੇ ਬਲਾਕ ਦੀ ਮੰਨ ਲਓ 77 ਨੰਬਰ ਦੁਕਾਨ ਤੋਂ ਮਿਲਦਾ ਜੀ 222 ਦਾ ਬੀਜ, ਉੱਥੋਂ ਲੈ ਸਕਦੇ ਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।